ਸਤਿ ਸ਼੍ਰੀ ਅਕਾਲ ਦੋਸਤੋ ਹਾਜ਼ਰ ਹਾਂ ਇੱਕ ਛੋਟੀ ਜੀ ਕਹਾਣੀ ਦੇ ਨਾਲ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਉਗੀ ਆਓ ਕਹਾਣੀ ਸ਼ੁਰੂ ਕਰਦੇ ਹਾਂ ਮੇਰਾ ਨਾਮ ਲਖਵਿੰਦਰ ਸਿੰਘ ਹੈ ਇਹ ਗੱਲ ਉਸ ਸਮੇਂ ਦੀ ਹੈ ਜਦੋਂ ਮੈਂ ਕੈਨੇਡਾ ਜਾਣ ਲਈ ਆਈਲੈਂਡਸ ਕਰਨ ਲੱਗਾ ਸੀ ਮੇਰਾ ਕੈਨੇਡਾ ਜਾਣ ਦਾ ਸੁਪਨਾ ਬਹੁਤ ਵੱਡਾ ਸੀ ਮੈਂ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਕਮਜ਼ੋਰ ਸੀ ਮੈਂ ਆਈਲੈਂਡਸ ਦਾ ਟੈਸਟ ਕਈ ਵਾਰ ਦਿੱਤਾ ਪਰ ਮੈਂ ਹਰ ਬਾਰ ਫੇਲ ਹੋ ਜਾਂਦਾ ਸੀ ਕਦੇ ਮੇਰੇ 3 ਬੈਂਡ ਅਤੇ ਕਦੇ ਮੇਰੇ ਸਾਡੇ 4 ਬੈਂਡ ਹੀ ਆਉਂਦੇ ਇਸ ਲਈ ਮੈਨੂੰ ਮੇਰਾ ਸੁਪਨਾ ਹੁਣ ਟੁੱਟਦਾ ਵੀ ਖਾਈ ਦੇਣ ਲੱਗਾ ਪਰ ਇੱਕ ਦਿਨ ਸਾਡੇ ਘਰ ਮੇਰੇ ਮਾਮੀ ਜੀ ਆਏ ਹੋਏ ਸੀ ਉਹਨਾਂ ਨੇ ਮੇਰੀ ਮੰਮੀ ਨੂੰ ਕਿਹਾ ਕਿ ਮੇਰੀ ਨਜ਼ਰ ਵਿੱਚ ਇੱਕ ਕੁੜੀ ਹੈ ਪਰਿਵਾਰ ਬਹੁਤ ਹੀ ਚੰਗਾ ਹੈ ਅਤੇ ਕੁੜੀ ਨੇ ਆਈਲੈਂਡਸ ਵਿੱਚੋਂ 7.5 ਬੈਂਡ ਲਏ ਹੋਏ ਹਨ ਪਰ ਉਹ ਘਰੋਂ ਆਰਥਿਕ ਪੱਖੋਂ ਕਾਫੀ ਗਰੀਬ ਹਨ ਇਸ ਲਈ ਉਹ ਪੈਸਾ ਨਹੀਂ ਲਾ ਸਕਦੇ ਤੇ ਚੰਗੇ ਮੁੰਡੇ ਦੀ ਭਾਲ ਕਰ ਰਹੇ ਹਨ ਜੋ ਪੈਸਾ ਲਾ ਕੇ ਉਸ ਨੂੰ ਬਾਹਰ ਵੇਚ ਸਕੇ ਬਸ ਫਿਰ ਕੀ ਸੀ ਮੈਂ ਕਹਿ ਦਿੱਤਾ ਮਾਮੀ ਜੀ ਨੂੰ ਤੁਸੀਂ ਕੁੜੀ ਵਾਲਿਆਂ ਨੂੰ ਕਹੋ ਕਿ ਮੁੰਡਾ ਹੈ ਸਾਡੀ ਨਿਗਾ ਵਿੱਚ ਮੇਰੀ ਮੰਮੀ ਨੇ ਮੈਨੂੰ ਬੜਾ ਹੀ ਸਮਝਾਇਆ ਕਿ ਪੁੱਤ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਹੀਂ ਕਰੀਦਾ ਪਹਿਲਾਂ ਆਪਾਂ ਉਹਨਾਂ ਬਾਰੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ ਪਰ ਮੈਂ ਕਿੱਥੇ ਰੁਕਣ ਵਾਲਾ ਸੀ ਮੈਂ ਆਪਣੇ ਮਾਤਾ ਪਿਤਾ ਨੂੰ ਲੈ ਕੇ ਕੁੜੀ ਵਾਲਿਆਂ ਦੇ ਘਰ ਚਲਾ ਗਿਆ ਜਦੋਂ ਮੈਂ ਕੁੜੀ ਨੂੰ ਦੇਖਿਆ ਤਾਂ ਵੇਖਦਾ ਹੀ ਰਹਿ ਗਿਆ ਕਿਉਂਕਿ ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਅਤੇ ਸਿਆਣੀ ਲੱਗ ਰਹੀ ਸੀ ਮੇਰੇ ਪਾਪਾ ਨੇ ਕੁੜੀ ਵਾਲਿਆਂ ਨਾਲ ਗੱਲ ਪੱਕੀ ਕਰ ਲਈ ਕਿ ਕੁੜੀ ਦੇ ਬਾਹਰ ਜਾਣ ਦਾ ਸਾਰਾ ਖਰਚਾ ਅਸੀਂ ਚੁੱਕਾਂਗੇ ਅਤੇ ਅਸੀਂ ਕੋਈ ਲੈਣ ਦੇਣ ਵੀ ਨਹੀਂ ਕੀਤਾ ਥੋੜੇ ਹੀ ਦਿਨਾਂ ਬਾਅਦ ਸਾਡਾ ਵਿਆਹ ਹੋ ਗਿਆ ਵਿਆਹ ਤੋਂ 2 ਮਹੀਨਿਆਂ ਬਾਅਦ ਹੀ ਉਸਦਾ ਵੀਜ਼ਾ ਆ ਗਿਆ ਤੇ ਉਹ ਕੈਨੇਡਾ ਚਲੀ ਗਈ ਮੇਰੀ ਵੀ ਇਹੀ ਕੋਸ਼ਿਸ਼ ਸੀ ਕਿ ਸਾਲ ਕੁ ਬਾਅਦ ਮੈਂ ਵੀ ਉਸਦੇ ਪਿੱਛੇ ਹੀ ਕੈਨੇਡਾ ਚਲਾ ਜਾਵਾਂਗਾ ਪਰ ਕਨੇਡਾ ਜਾਣ ਤੋਂ ਬਾਅਦ ਮੇਰੀ ਪਤਨੀ ਨੇ ਮੇਰੇ ਨਾਲ ਕੋਈ ਵੀ ਕੰਟੈਕਟ ਨਾ ਕੀਤਾ 10-12 ਦਿਨ ਇਦਾਂ ਹੀ ਲੰਘ ਗਏ ਫਿਰ ਮੈਂ ਆਪਣੀ ਸੱਸ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਫੋਨ ਵੀ ਬੰਦ ਆ ਰਿਹਾ ਸੀ ਫਿਰ ਮੈਂ ਆਪਣੀ ਮਾਮੀ ਨੂੰ ਫੋਨ ਲਾ ਕੇ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਉਹ ਤਾਂ ਉਸ ਦਿਨ ਤੋਂ ਹੀ ਕਰੋ ਚਲੇ ਗਏ ਸੀ ਜਦੋਂ ਤੇਰੀ ਘਰਵਾਲੀ ਕਨੇਡਾ ਚਲੀ ਗਈ ਸੀ ਅਤੇ ਇਸ ਬਾਰੇ ਉਹਨਾਂ ਨੇ ਮੈਨੂੰ ਵੀ ਕੁਝ ਨਹੀਂ ਦੱਸਿਆ ਮੈਂ ਇਹ ਗੱਲ ਬਿਲਕੁਲ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਉਸ ਕੁੜੀ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ ਮੈਂ ਇਹ ਸਾਰੀ ਗੱਲ ਕਰੇ ਆ ਕੇ ਦੱਸੀ ਤਾਂ ਮੇਰਾ ਬਾਪੂ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਗਿਆ ਅਸੀਂ ਉਸ ਨੇ ਮੈਨੂੰ ਬਹੁਤ ਗਾਲਾਂ ਦਿੱਤੀਆਂ ਕਿ ਕੰਜਰਾ ਤੇਰੇ ਕਨੇਡਾ ਜਾਣ ਦੇ ਸੁਪਨੇ ਨੇ ਆਪਣਾ ਘਰ ਉਜੜ ਕੇ ਰੱਖ ਦਿੱਤਾ ਹੈ ਬਾਪੂ ਦੀਆਂ ਸਾਰੀਆਂ ਗੱਲਾਂ ਸੁਣ ਕੇ ਮੈਂ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਅਤੇ ਬੈਠ ਕੇ ਆਪਣੇ ਆਪ ਨੂੰ ਕੋਸਣ ਲੱਗਾ ਦੋਸਤੋ ਇਹ ਇੱਕ ਸੱਚੀ ਘਟਨਾ ਹੈ ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ ਪ੍ਰਾਪਤ ਕੀਤੀ ਸਾਨੂੰ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਇੰਤਜ਼ਾਰ ਰਹੂਗਾ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ